ਅੱਜ ਬਹੁਤ ਹੀ ਇਤਿਹਾਸਕ ਦਿਨ ਹੈ ਗੁਰੂ ਰਾਮਦਾਸ ਜੀ ਦੀ ਨਗਰੀ ਅਮਰਸਰ ਪੁੱਤ ਸ਼ਹਿਰ ਹੈ ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ ਜਿੱਥੇ ਦਰਗਾਣਾ ਮੰਦਿਰ ਹੈ ਜਿੱਥੇ ਭਗਵਾਨ ਵਾਲਮੀਕ ਜੀ ਦਾ ਮੰਦਿਰ ਹੈ ਉਹ ਸ਼ਹਿਰ ਨੂੰ ਅੱਜ ਨਵਾਂ ਮੇਰ ਜਿਹੜਾ ਉਹ ਮਿਲਿਆ ਕੱਲ ਜਿਹੜਾ ਚੋਣ ਹੋਈ ਹੈ ਉਸ ਤੋਂ ਬਾਅਦ ਅੱਜ ਅਸੀਂ ਉਹਦਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਹੈ ਸ਼ੁਰੂ ਕਰਨ ਵਾਸਤੇ ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਇਆ ਹੈ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ ਇਸੇ ਕਰਕੇ ਅੱਜ ਅਸੀਂ ਮੱਲਬ ਮੋਤੀਪਾਟਿਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਹਾਂ ਔਰ ਮੈਂ ਅਮਰ ਸਾਹਿਬ ਨਿਵਾਸੀਆਂ ਨੂੰ ਤੁਹਾਡੇ ਸੂ ਕਹਿਣਾ ਚਾਹੁੰਦਾ ਕਿ ਅਮਰ ਸਾਹਿਬ ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉੱਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ ਸਾਡੀ ਸਾਡੀ ਟੀਮ ਮੋਤੀ ਭਾटिया जी ਦੀ ਗਵਾਹੀ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁਦਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਔਰ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ ਉਹਦੀ ਹੋਂਦ ਦਿੱਤੀ ਜਾਊਗੀ ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ ਪਰ ਕਿਉਂਕਿ ਸਤਾਨਿਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਦਾ ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੁੰਦ ਹੈ ਉਹ ਬਹੁਤ ਜ਼ਿਆਦਾ ਇਹਨਾਂ ਨੂੰ ਪਾਵਦਾ ਹੈ ਇਸ ਕਰਕੇ ਇਸ ਨਗਰ ਨਿਗਮ ਦੇ ਹਾਊਸ ਨੂੰ ਵੜਾਉਣਾ ਮੇਲ ਨੂੰ ਵੜਾਉਣਾ ਬਹੁਤ ਹੀ ਜ਼ਿਆਦਾ ਜੂਰੀ ਬਹੁਤ ਸਾਰੇ ਕੰਮ ਇਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਉਹ ਜਿੱਦਾਂ ਚਾਹ ਹਾਊਸ ਦੀ ਬੰਦਾ ਉਸ ਤੋਂ ਬਿਨਾ ਉਹ ਕੰਮ ਜਿਹੜਾ ਨਹੀਂ ਹੋ ਸਕਦੇ ਸੋ ਅੱਜ ਤੋਂ ਬਲ ਜਿਹੜੇ ਕੰਮ ਅਵਸਰ ਜਿਹੜੇ ਦੇ ਉਹ ਚਲੂ ਹੋ ਜਾਣਗੇ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ ਸਾਡੇ ਮੇਅਰ ਸਾਹਿਬ ਸ੍ਰੀ ਦੇ 2 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠਿਆ ਕਰਨਗੇ ਸਾਡੇ ਜਿੰਨੇ ਐਮਸੀ ਹੈ ਜਿੱਦਾਂ ਮੇਅਰ ਸਾਹਿਬ ਨੇ ਕਿਹਾ ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਰੇ ਪਾਰਟੀ ਦਾ ਕੌਣ ਕਿੱਥੇ ਕਾਉਂਸਲਰ ਹੈ ਸਾਡੇ ਲਈ ਹਰ ਵਾਰਡ ਦਾ ਬਰਾਬਰ ਵਿਕਾਸ ਕਰਨਾ ਉਹ ਜ਼ਰੂਰੀ ਆ ਸਾਡੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਆ ਪਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨਮਾਇੰਦੇ ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ ਜਿਹੜੇ ਰਹਿ ਗਏ ਜਿਹੜੇ ਹਾਰ ਗਏ ਕੋਈ ਗੱਲ ਨਹੀਂ ਪਰ ਉਹਨਾਂ ਨੂੰ ਵੀ ਬਰਾਬਰ ਇਜ਼ਤਮਾਨ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਦਿੱਤਾ ਜਾਊਗਾ ਉਹਨਾਂ ਦੇ ਵੀ ਕੰਮਕਾਜ ਦੇ ਨੇ ਬਰਾਬਰ ਦੇ ਕੀਤੇ ਜਾਣਗੇ ਜਿਹੜੇ ਸਾਡੀ ਪਾਰਟੀ ਦੇ ਬਤਕਦੇ ਜਿਹੜੇ ਜਿਹੜੇ ਸਾਡੇ ਬੜੇ ਤੇਰੀ ਜਦੋਂ ਜਦੋਂ ਜਦ ਕਰਦੇ ਜਿੱਤ ਆਹ ਹੋਣੀ ਹੋਰ ਗੱਲ ਹੈ ਪਦੋ ਕ ਪਾਰਟੀ ਦੇ ਬੜੇ ਕਮਿਟਡ ਸਾਥੀ ਦੇ ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ ਸੋ ਮੈਂ ਤੁਹਾਡੇ ਸਭ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਬਸਾਦ ਦਾ ਸਾਰਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਬਹੁਤ ਵਧੀਆ ਇੱਕ ਸਾਧ ਇੱਕ ਬਰਾਬਰ ਦਾ ਹੋਏਗਾ ਸਾਰੇ ਸ਼ਹਿਰ ਦਾ ਹੋਏਗਾ ਕਿ ਇਹ ਨਹੀਂ ਕਿ ਇੱਥੇ ਆਪ ਦੇ ਮਤਲਬ ਐਮਸੀ ਆ ਉੱਥੇ ਹੋ ਜਾ ਦੂਜੇ ਸਮੇਂ ਹੋ ਰਿਹਾ ਸਾਰੇ ਔਰ ਬਾਵਾ ਖੁੱਲੀਆਂ ਹਰ ਕਦਾ ਪਿਆਰ ਕਰਦੇ ਆ ਸਤਿਕਾਰ ਕਰਦੇ ਆ ਸਿਆਸਤ ਆਪਣੀ ਥਾਂ ਆ ਪਸ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ ਛੇ ਉਹ ਕੋਈ ਸਾਥੀ ਬੀਜੇਪੀ ਦੇ ਐਮਸੀ ਨੇ ਕੋਈ ਕਾਲੀ ਦਲ ਦੇ ਆ ਕੋਈ ਕਾਂਗਰਸ ਦੇ ਆ ਜਿੱਥੇ ਵੀ ਉਹਨਾਂ ਦੀਆਂ ਵਾਡਾਂ ਦੇ ਵਿੱਚ ਕੰਮ ਹੋਣ ਵਾਲਾ ਆ ਕੇ ਮੇਰੇ ਸਾਹਬ ਨੂੰ ਦੱਸਣ ਉਨਦੇ ਕੰਮ ਜਿਹੜੇ ਬਰਾਬਰ ਅਸੀਂ ਕਹਾਂਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸਾਹਿਬ ਅੱਜ ਕਾਂਗਰਸ